ਅੰਦਰ ਜਾਂਦੀ ਦੱਸਦੀ ਆ ਵੀ ਠੀਕ ਆ, ਕੁਛ ਗਿਆ ਅੰਦਰ।
ਵਾਰੀ ਇਹਦੀ ਦੁਕਾਨ ਤੇ ਜ਼ਰੂਰ ਆਓ, ਫਿਰ ਦੁਬਾਰਾ ਤੁਸੀਂ ਆਪ ਹੀ ਆ ਜਾਓ।
ਖਾਧਾ ਸਾਰਾ ਕੁਝ ਸਿਰਾ ਕੰਮ।
ਸਿਰਾ ਹੀ ਆ, ਸਿਰਾ ਹੀ। ਇੱਕ ਦਿਨ ਪਹਿਲਾਂ ਆਰਡਰ ਕਰ ਸਕਦੇ ਆ ਤੇ ਬਿਲਕੁਲ ਤੁਹਾਨੂੰ ਫਰੈਸ਼ ਕੇਕ ਮਿਲੂਗਾ ਇਹਦੇ ਵਿੱਚ।
ਭਾਈ ਘਰੇ ਤਿਆਰ ਕੀਤੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਸੋ ਅੱਜ ਦੇ ਵਲੌਗ 'ਚ ਆਪਾਂ ਤੁਹਾਡੇ ਖਾਣ ਪੀਣ ਦੀਆਂ ਵਸਤਾਂ ਬਾਰੇ ਥੋੜੀ ਬਹੁਤ ਗੱਲਬਾਤ ਕਰਨੀ ਆ। ਆ ਬਾਈ ਤੁਸੀਂ ਦੇਖ ਰਹੇ ਹੋ ਜਿਹੜਾ, ਇਹ ਵੀਰ ਮੇਰਾ ਕਲਾਸ ਫੈਲੋ ਆ ਤੇ ਅਸੀਂ ਸਾਡੀ ਯਾਰੀ ਦੋਸਤੀ ਤਕਰੀਬਨ ਘੱਟੋ ਘੱਟ ਵੀ ਵੀਹ ਸਾਲ ਹੋ ਗਏ ਆ। ਤੇ ਬਾਈ ਨੇ ਕੰਮ ਕੀਤਾ ਕੇਕ ਦਾ ਸ਼ੁਰੂ, Bekeri ਦਾ ਕੰਮ ਤੇ ਜਿਹੜੀਆਂ ਡੇਅਰੀ ਵਾਲੀਆਂ ਵਸਤਾਂ ਹੁੰਦੀਆਂ। ਤੇ ਅੱਜ ਜਿਹੜਾ ਅਸੀਂ ਰੋਡ ਤੇ ਸ਼ਾਪ ਕਰ ਰਹੇ ਆ ਤੇ ਉਹਦਾ ਅੱਜ ਉਦਘਾਟਨ ਆ। ਤੇ ਬਾਕੀ ਆਪਾਂ ਤੁਹਾਨੂੰ ਸਾਰੀ ਗੱਲਬਾਤ ਦੱਸਾਂਗੇ ਬਈ ਬਾਈ ਨੂੰ ਕਿੰਨੇ ਟਾਈਮ ਪਹਿਲਾਂ ਤੁਸੀਂ ਕੇਕ ਦਾ ਆਰਡਰ ਦੇਣਾ, Piniya, ਖੋਏ ਵਾਲੀਆਂ Piniya, Alsi waliya piniya ਤੇ ਡੇਅਰੀ ਦਾ ਜਿੰਨਾ ਵੀ ਸਮਾਨ ਹੁੰਦਾ, ਦਹੀਂ, ਲੱਸੀ, ਘਿਓ ਜੋ ਵੀ ਆ, ਉਹ ਤੁਹਾਨੂੰ ਸਾਰਾ ਇੱਥੇ ਫਰੈਸ਼ ਮਿਲਿਆ ਕਰੂਗਾ, ਇੱਕ ਨੰਬਰ 'ਚ ਬਿਲਕੁਲ ਸ਼ੁੱਧ। ਤੇ ਅੱਜ ਜਿਹੜਾ ਮਹੂਰਤ ਆ ਤੇ ਆਪਾਂ ਪਹਿਲਾਂ ਗੁਰੂ ਸਾਹਿਬ ਦਾ ਓਟ ਆਸਰਾ ਲੈਂਦੇ ਆ ਤੇ ਬਾਕੀ ਗੱਲਬਾਤ ਸਾਰੀ ਜਿਹੜੀ ਤੁਹਾਡੇ ਨਾਲ ਆਪਾਂ ਬਾਅਦ ਦੇ ਵਿੱਚ ਕਰਦੇ ਆ।
ਨਾਨਕ ਸਾਹਿਬ ਸਦਾ ਦਿਆਲ, ਅਨਕ ਭਾਤ ਮਾਇਆ ਕੇ ਹੇਤ ਸਰਬ ਰੋਵਤ ਜਾਣ ਨੇਤ ਬਿਰ ਅੰਧ ਅੰਧਾਰ। ਬਟਾਊ ਸਿਉ ਜਿਉ ਲਾਵੇ ਨੇ ਤਾ ਕੋ ਹਾਥ ਨ ਆਵੇ ਕੇਹੀ। ਮਨ ਹਰ ਕੇ ਨਾਮ ਕੇ ਪ੍ਰੀਤ ਸੁਖਦਾਈ, ਕਰ ਕਿਰਪਾ ਨਾਨਕ ਆਪ ਲੈ ਲਾਈ। ਮਿਥਿਆ ਤਨ ਧਨ ਕੁਟੰਬ ਸਬਾਇਆ, ਮਿਥਿਆ ਹਉਮੈ ਮਮਤਾ ਮਾਇਆ, ਮਿਥਿਆ ਰਾਜ ਜੋਬਨ ਧਨ ਮਾਨ, ਮਿਥਿਆ ਕਾਮ ਕ੍ਰੋਧ ਬਿਕਰਾਲ।
ਤੇ ਗੁਰੂ ਸਾਹਿਬ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਤੇ ਆ। ਤੇ ਪਹਿਲਾਂ ਇੱਥੇ ਹੁਣ ਬਾਈ ਆਪਦੇ ਹੱਥੀਂ ਜਿਹੜੀ ਚਾਹ ਤਿਆਰ ਕਰੂਗਾ ਤੇ ਬਾਕੀ ਪਕੌੜੇ Paneer ਵਾਲੇ ਆ। ਕੀ ਕੀ ਤਿਆਰ ਕੀਤਾ ਬਾਈ ਅੱਜ?
ਹਾਂਜੀ, ਵਾਹਿਗੁਰੂ ਜੀ ਖਾਲਸਾ, ਪਹਿਲਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹਨੇ ਸਾਡਾ ਇੰਨਾ ਸਹਿਯੋਗ ਕੀਤਾ, ਕਿਉਂਕਿ ਪਹਿਲਾਂ ਅਸੀਂ ਘਰ ਦੇ ਵਿੱਚ ਸਾਰਾ ਤਿਆਰ ਕਰਦੇ ਹੁੰਦੇ ਸੀਗੇ ਜੀ, ਆਪਣਾ ਘਰੇ ਹੀ ਸੀਗਾ।
ਵਾਹਿਗੁਰੂ ਜੀ ਕੀ ਫਤਿਹ।
ਹੁਣ ਆਪਾਂ ਸ਼ਾਪ ਓਪਨ ਕੀਤੀ ਆ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ। ਤੇ ਅੱਜ ਆਪਾਂ ਸ਼ੁਭ ਮਹੂਰਤ ਕਰ ਰਹੇ ਹਾਂ ਜੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਂਦਿਆਂ ਹੋਇਆਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਨੇ। ਤੇ ਇਹਦੇ ਵਿੱਚ ਆਪਾਂ ਜਿੰਨਾ ਵੀ ਸਮਾਨ ਸੰਗਤ ਨੂੰ ਛਕਾਉਣਾ ਹੈ ਉਹ ਆਪਾਂ ਘਰ ਦੇ ਵਿੱਚ ਹੀ ਤਿਆਰ ਕੀਤਾ ਜੀ। ਆਪਾਂ ਕੇਕ, ਕੱਪ ਕੇਕ, ਚਾਕਲੇਟ ਤੇ ਵਿੱਚ ਆਪਣੇ ਬ੍ਰੈਡ ਪਕੌੜਾ, ਗੋਭੀ ਵਾਲੇ ਪਕੌੜੇ ਦੇ ਸੈਂਡਵਿਚ ਵਗੈਰਾ, ਖੋਏ ਦੀਆਂ Piniya, ਆਲਸੀ ਦੀਆਂ Piniya, ਇਹ ਸਾਰਾ ਕੁਝ ਆਪਾਂ ਸੰਗਤ ਨੂੰ ਜੋ ਛਕਾਉਣਾ ਬਿਲਕੁਲ ਫਰੈਸ਼ ਆਪਣੇ ਘਰੇ ਤਿਆਰ ਕੀਤਾ ਆਪਣੇ ਹੱਥੀਂ। ਤੇ ਇਹਦੇ ਵਿੱਚ ਕੀ ਆ, ਜਦੋਂ ਸਾਨੂੰ ਆਰਡਰ ਵੀ ਆਪਣੇ ਕੇਕ ਆਰਡਰ ਕਰਦੇ ਆ ਜੀ, ਮਤਲਬ ਕੇਕ ਵੀ ਸਾਨੂੰ ਇੱਕ ਦਿਨ ਪਹਿਲਾਂ ਆਰਡਰ ਕਰ ਸਕਦੇ ਆ ਤੇ ਬਿਲਕੁਲ ਤੁਹਾਨੂੰ ਫਰੈਸ਼ ਕੇਕ ਮਿਲੂਗਾ। ਇਹਦੇ ਵਿੱਚ ਕੋਈ ਮਿਲਾਵਟ ਨਹੀਂ ਹੋਊਗਾ ਇੱਕ ਪਰਸੈਂਟ ਦੀ ਤੇ ਕੋਈ ਵੀ ਜਾਅਲੀ ਕੰਮ ਨਹੀਂ ਹੋਊਗਾ ਜੀ। ਜੋ ਅਸੀਂ ਫਰੂਟ ਫਰੈਸ਼ ਯੂਜ਼ ਕਰਦੇ ਆ ਬਾਜ਼ਾਰ ਚੋਂ ਲੈ ਕੇ ਵਧੀਆ ਫਰੈਸ਼ ਫਰੂਟ, ਤੁਹਾਨੂੰ ਇੱਕ ਵਧੀਆ ਕੁਆਲਿਟੀ ਦਾ ਕੇਕ ਦੇਵਾਂਗੇ। ਕਿਉਂਕਿ ਸਾਨੂੰ ਡੇਢ ਕੁ ਮਹੀਨਾ ਹੋ ਗਿਆ ਕੰਮ ਸ਼ੁਰੂ ਕੀਤੇ ਨੂੰ ਘਰ ਦੇ ਵਿੱਚ, ਮਤਲਬ ਅੱਜ ਆਪਾਂ ਪ੍ਰੋਫੈਸ਼ਨਲ ਤੌਰ ਤੇ ਸ਼ਾਪ ਸ਼ੁਰੂ ਕੀਤੀ ਹੈ।
ਤੇ ਸਾਰਿਆਂ ਦਾ ਸਾਡਾ ਬਹੁਤ ਸਹਿਯੋਗ ਦਿੱਤਾ, ਜਿਨ੍ਹਾਂ ਨੇ ਕੁਆਲਿਟੀ ਮਤਲਬ ਟੇਸਟ ਕੀਤੀ ਆ ਤੇ ਹਰ ਇੱਕ ਦਾ ਹੁਣ ਤੱਕ ਵਧੀਆ ਰਿਵਿਊ ਆਇਆ। ਤੇ ਅਸੀਂ ਤੁਹਾਡੇ ਨਾਲ ਪ੍ਰੋਮਿਸ ਕਰਦੇ ਹਾਂ ਕਿ ਇਸ ਤੋਂ ਅੱਗੇ ਤੁਹਾਨੂੰ ਵਧੀਆ ਕੁਆਲਿਟੀ ਮਿਲੂਗੀ, ਇਸ ਤੋਂ ਕਦੇ ਕੁਆਲਿਟੀ ਘਟੂਗੀ ਨਹੀਂ। ਤੁਹਾਨੂੰ ਆਪਣੇ ਖੁਸ਼ੀ ਦੇ ਪਲਾਂ ਦੇ ਵਿੱਚ ਕਿਤੇ ਵੀ ਕੇਕ ਦੀ ਜ਼ਰੂਰਤ ਹੋਵੇ ਜਾਂ ਕੱਪ ਕੇਕ, ਬਰਗਰ, ਪੀਜ਼ਾ, ਉਹ ਵੀ ਆਪਾਂ ਅੱਗੇ ਐਡ ਕਰਾਂਗੇ, ਨਾਲ ਸਮੋਸੇ ਵਗੈਰਾ। ਤੇ ਤੁਹਾਨੂੰ ਆਪਾਂ ਮਤਲਬ ਆਰਡਰ ਤੇ ਤਿਆਰ ਕਰਦੇ ਹਾਂ ਸਾਰੀ ਚੀਜ਼ ਫਰੈਸ਼, ਕੋਈ ਵੀ ਚੀਜ਼ ਅਸੀਂ ਤਿਆਰ ਕਰਕੇ ਨਹੀਂ ਰੱਖਦੇ, ਹਰੇਕ ਚੀਜ਼ ਮਤਲਬ ਆਰਡਰ ਤੇ ਤਿਆਰ ਹੋਊਗੀ ਜੀ। ਤੇ ਫੋਨ ਨੰਬਰ ਸਾਡਾ ਹੈਗਾ ਜੀ ਸੱਤ ਜ਼ੀਰੋ ਜ਼ੀਰੋ ਨੌਂ ਦੋ ਸੱਤ ਨੌਂ ਦੋ ਪੈਂਹਠ ਨੌਂ ਨੌਂ ਨੌਂ। ਆਪਾਂ ਪੰਜਾਬੀ ਦੇ ਵਿੱਚ ਦੱਸ ਦਿੰਦੇ ਆ, ਸੱਤ ਨੌਂ ਦੋ ਪੈਂਹਠ ਨੌਂ ਨੌਂ ਨੌਂ। ਤੁਸੀਂ ਸਾਨੂੰ ਇੱਕ ਦਿਨ ਪਹਿਲਾਂ ਆਰਡਰ ਕਰ ਸਕਦੇ ਆ ਜਾਂ ਤੁਸੀਂ ਛੇ ਸੱਤ ਘੰਟੇ ਪਹਿਲਾਂ ਵੀ ਆਰਡਰ ਕਰ ਸਕਦੇ ਜੇ ਤੁਹਾਨੂੰ ਐਮਰਜੈਂਸੀ ਕੇਕ ਚਾਹੀਦਾ। ਤੇ ਤੁਹਾਡਾ ਆਰਡਰ ਅਸੀਂ ਤਿਆਰ ਕਰਕੇ ਦਸ ਕਿਲੋਮੀਟਰ ਤੱਕ ਅਸੀਂ ਤੁਹਾਨੂੰ ਫ੍ਰੀ ਆਫ ਡਿਲੀਵਰੀ ਤੁਹਾਡੇ ਘਰੇ ਪਹੁੰਚਦਾ ਕਰਾਂਗੇ ਜੀ। ਨਹੀਂ, ਉਹ ਲਿਆਉਂਦਾ ਟਰੇ ਜੀ।
ਹੈ ਬਾਈ, ਆ Piniya ਵੀ ਤਿਆਰ ਕੀਤੀਆਂ ਆਪ ਹੀ?
ਹਾਂਜੀ, ਅਲਸੀ ਦੀਆਂ Piniya ਜੀ, ਅਲਸੀ ਖੋਏ ਦੀਆਂ। ਇਹ ਚ ਅੱਠ ਤਰ੍ਹਾਂ ਦਾ ਡਰਾਈ ਫਰੂਟ ਪਾਇਆ ਜੀ, ਕਾਜੂ, ਪਿਸਤਾ, ਬਦਾਮ, ਖਸਖਸ, ਸੌਗੀ ਤੇ ਚਾਰੇ ਮਗਜ ਤਿਲ।
ਅੱਛਾ, ਆਲਸੀ ਦੀ। ਠੀਕ ਆ। ਅੱਛਾ ਅੱਛਾ, ਠੀਕ ਆ। ਤੇ ਆਹ ਸੈਂਡਵਿਚ?
ਇਹ ਸੈਂਡਵਿਚ ਆਪਾਂ ਘਰੇ ਤਿਆਰ ਕੀਤੇ ਜੀ, ਬਿਲਕੁਲ ਫਰੈਸ਼।
ਠੀਕ ਆ। ਇਹ ਜਾਣੀ ਸਾਰੀਆਂ ਚੀਜ਼ਾਂ ਤਿਆਰ ਕਰਾ ਕਰ।
ਇਹਦੇ ਵਿੱਚ ਵੈਜ ਵੈਜੀਟੇਬਲ ਪਾਏ ਆ ਜੀ, ਸਾਰੀ ਚੀਜ਼ ਫਰੈਸ਼ ਘਰੇ ਤਿਆਰ ਕਰੀਦੀ ਜੀ, ਖੁਦ ਆਪ ਆਪਣੇ ਹੱਥਾਂ ਨਾਲ, ਕੋਈ ਕਾਰੀਗਰ ਨਹੀਂ ਰੱਖੇ ਜੀ।
ਠੀਕ ਆ, ਠੀਕ ਆ। ਬਾਈ ਤੁਹਾਨੂੰ ਦੱਸ ਦਈਏ, ਬਾਈ ਨੇ ਨਾ ਜਿਹੜਾ Bekeri ਦਾ ਕੰਮ ਦੁਬਾਰਾ ਫੇਰ ਦੱਸਣ ਲੱਗੇ ਵੀ ਸ਼ੁਰੂ ਕੀਤਾ ਵਾ। ਦਸ ਕਿਲੋਮੀਟਰ ਤੱਕ ਆਰਡਰ ਜਿਹੜਾ ਫ੍ਰੀ ਆ, ਤੇ ਉਸ ਤੋਂ ਬਾਅਦ ਜਿਹੜਾ ਕੋਈ ਲਿਜਾ ਵੀ ਸਕਦਾ, ਤੇ ਜੇ ਕਿਸੇ ਮੰਨ ਲਾ ਦਸ ਕਿਲੋਮੀਟਰ ਤੋਂ ਜ਼ਿਆਦਾ ਤੇ ਉਹਦੇ ਲਈ ਪੇ ਕਰਨਾ ਪਊਗਾ।
ਪ੍ਰਭ ਕਾ ਸਤਿਗੁਰ ਮਾਨਸ।
ਬਾਈ ਹੋਣਾ ਨੇ ਜਿਹੜਾ ਚਾਹ ਲਾਈ ਤੇ ਚਾਹ ਦੇ ਨਾਲ ਵੀ ਜਿਹੜਾ Piniya ਦਾ ਲੰਗਰ ਆ।
ਸੁਖੀ।
ਹਾਂਜੀ, ਕਿਵੇਂ ਲੱਗੀਆਂ ਜੀ Piniya?
ਬਹੁਤ ਵਧੀਆ ਬਾਈ,
ਬਹੁਤ ਆਪ ਤਿਆਰ ਕੀਤੇ ਬਾਈ ਸਮੋਸੇ ਤੇ ਗੋਭੀ ਵਾਲੇ ਪਕੌੜੇ। ਹਾਲ ਨੇ ਬਾਈ ਜੀ?
ਬਹੁਤ ਵਧੀਆ, ਬਹੁਤ ਬਹੁਤ, ਹਾਂ ਬਹੁਤ ਵਧੀਆ, ਬਹੁਤ ਵਧੀਆ।
ਸਮਾਨ ਛਕ ਲਿਆ ਜੀ? ਕਿਵੇਂ ਲੱਗਾ ਬਾਈ? ਓਕੇ ਕੰਮ ਸੀ ਜਮਾਂ? ਠੀਕ ਆ।
ਆਪਣੇ ਸਾਰੇ ਲੋਕਾਂ ਨੂੰ ਕਹਿੰਦੇ ਵੀ ਇਹ ਮੁੰਡੇ ਨੇ ਨਵਾਂ ਬਿਜ਼ਨਸ ਸ਼ੁਰੂ ਕੀਤਾ ਤੇ ਬਹੁਤ ਸਾਫ ਸੁਥਰਾ ਤੇ ਟੇਸਟ, ਤੇ ਆ ਕੇ ਇਹਦੀ ਦੁਕਾਨ ਤੇ ਆਓ,
ਹਾਂਜੀ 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 ਟੇਸਟੀ ਤਾਂ ਹੈਗਾ ਹੀ। ਹਾਂ, ਜਿਹੜਾ ਇੱਕ ਵਾਰੀ ਗਾਹਕ ਆ ਗਿਆ ਜਾਣੀ ਕਿ ਦੂਜੀ ਵਾਰ ਪਾਸੇ ਨਹੀਂ ਜਾਂਦਾ ਉਹ। ਹਾਂ,
ਇੱਕ ਵਾਰੀ ਇਹਦੀ ਦੁਕਾਨ ਤੇ ਜ਼ਰੂਰ ਆਓ, ਫਿਰ ਦੁਬਾਰਾ ਤੁਸੀਂ ਆਪ ਹੀ ਆ ਜਾਣਾ।
ਆਪ ਹੀ ਆ ਜਾਣਾ, ਸਹੀ ਗੱਲ ਹੈ। ਹਾਂਜੀ ਬਾਈ ਜੀ, ਕਿਵੇਂ ਲੱਗੀਆਂ Piniya? ਆਲਸੀ ਦੀਆਂ ਖਾਧੀਆਂ ਸਿਰਾ?
ਸਿਰਾ ਬਾਈ ਸਿਰਾ। ਇਹਦੇ ਚ ਅੱਠ ਪ੍ਰਕਾਰ ਦੀਆਂ ਚੀਜ਼ਾਂ ਤੇ ਅੰਦਰ ਜਾਂਦੀ ਦੱਸਦੀ ਆ ਵੀ ਠੀਕ ਆ, ਕੁਛ ਗਿਆ ਅੰਦਰ।
ਅੱਠ ਪ੍ਰਕਾਰ। ਹਾਂ, ਸਹੀ ਹੈ ਨਾ? ਠੀਕ।
ਫੇਰ ਹੀ ਜਵਾਕਾਂ ਨੂੰ ਲੈ ਕੇ ਆਉਣਗੇ।
ਹਾਂ ਬਈ ਡਾਕਟਰ, ਸੈਂਡਵਿਚ ਦੱਸੋ।
ਦੇਖੋ ਜੀ, ਸੈਂਡਵਿਚ ਕਿਆ ਬਾਤ ਹੈ ਜੀ।
ਕਿਆ ਬਾਤ।
ਹੂੰ ਇਹ
ਗਲ ਤੋਂ ਤਾਂ ਅੰਦਰ ਨਹੀਂ ਲੰਘਿਆ ਜੇ ਪਹਿਲਾਂ ਹੀ।
ਕਿਉਂ?
ਹਾਂ, ਕਿਆ ਬਾਤ ਆ।
ਤੇ ਉਹ ਪਹਿਲਾਂ ਖਾਈ ਪਹਿਲਾਂ ਤਾਂ ਜਾਂਦਾ ਬਾਈ, ਉਹ ਦੂਜਾ ਖਾਣ ਲੱਗਾ, ਤੈਨੂੰ ਕੀ ਪਤਾ। ਹਾਂਜੀ, ਵਧੀਆ ਬਾਈ।
ਬਹੁਤ ਵਧੀਆ ਜੀ, ਬਹੁਤ ਜ਼ਬਰਦਸਤ ਟੇਸਟ ਬੜਾ ਵਧੀਆ ਬਹੁਤ।
ਅੱਛਾ, ਸੌ ਚੋਂ ਕਿੰਨੇ ਨੰਬਰ ਦਵੋਗੇ?
ਸੌ ਚੋਂ ਸੌ ਹੀ ਦੇਵਾਂਗੇ ਜੀ।
ਹਾਂਜੀ,
ਹਾਂ ਬਾਈ ਗਗਨੇ, ਕਿਵੇਂ ਲੱਗਾ ਬਾਈ ਕੰਮ?
ਬਹੁਤ ਵਧੀਆ ਜੀ,
ਪਕੌੜੇ, ਕੇਕ ਖਾਧਾ ਸਾਰਾ ਕੁਛ?
ਸਿਰਾ ਹੀ ਆ, ਸਿਰਾ ਹੀ,
ਸਿਰਾ ਕੰਮ।
ਬਹੁਤ ਵਧੀਆ।
ਠੀਕ ਆ। ਕੀ ਅੱਛਾ, ਕੀ ਕਹੋਗੇ ਲੋਕਾਂ ਨੂੰ ਬਈ ਹੁਣ ਬਈ ਇੱਥੇ ਆਉਣ ਇੱਥੋਂ?
ਹਾਂ ਬਾਈ, ਜ਼ਰੂਰ ਇੱਕ ਵਾਰੀ ਹਰੇਕ ਜ਼ਰੂਰ ਮੌਕਾ ਦੇਵੇ।
ਠੀਕ ਠੀਕ ਆ, ਮੌਕਾ ਦੇਣਾ ਚਾਹੀਦਾ ਹਨਾ। ਇੱਕ ਵਾਰੀ ਮੌਕਾ ਦਿੱਤਾ ਫਿਰ ਇਹ ਨਹੀਂ ਵੀ ਗਾਹਕ ਪਾਸੇ ਨਹੀਂ ਭੱਜਦਾ ਹਨਾ।
ਪਾਸੇ ਨਹੀਂ ਜਾਊਗਾ, ਆਪਣੀ ਗਾਰੰਟੀ
ਇੰਨਾ ਪਤਾ ਬਈ ਜਿਹੜਾ ਇੱਕ ਵਾਰੀ ਲੱਗ ਗਿਆ ਫਿਰ ਉਹ ਇੱਥੇ ਹੀ ਆਊਗਾ। ਹਾਂ ਹਾਂ।
ਆਪਣੀ ਗਾਰੰਟੀ ਬਾਈ, ਪਾਸੇ ਨਹੀਂ ਜਾਂਦਾ ਬੰਦਾ ਕਹਿੰਦਾ ਇੱਕ ਵਾਰੀ ਆ।
ਲਓ ਜੀ, ਬਾਈ ਜੀ ਆਪ ਹੀ ਕਰੀ ਜਾਂਦੇ ਆ ਗੋਭੀ ਵਾਲੇ ਪਕੌੜੇ ਤਿਆਰ, ਜਾਣੀ ਕਿ ਪੱਕੇ ਕਰੀ ਜਾਂਦੇ, ਕੱਚੇ ਇਹਨਾਂ ਨੇ ਰਾਤ ਜਿਹੜੇ ਬਣਾ ਲਏ ਸੀਗੇ। ਆਹ ਸਮੋਸੇ ਵੀ ਬਾਈ ਹੁਣਾਂ ਨੇ ਆਪ ਬਣਾਏ ਹੋਏ ਆ। ਆਪਾਂ ਸੰਗਤ ਦਾ ਰਿਵਿਊ ਤਾਂ ਲੈ ਲਿਆ ਤੇ ਪਰ ਹੁਣ ਆਪਾਂ ਵੀ ਖੁਦ ਜਿਹੜਾ ਟੇਸਟ ਕਰਕੇ ਦੇਖਦੇ ਆ। ਬਹੁਤ ਵਧੀਆ ਬਾਈ ਟੇਸਟ ਆ ਸੈਂਡਵਿਚ ਦਾ, ਸੌ ਪਰਸੈਂਟ ਸ਼ੁੱਧ। ਪੁੱਛ ਲਾ। ਹਾਂ ਬਾਈ, ਕਿਵੇਂ ਸਮੋਸੇ? ਸਹੀ ਆ?
ਬਹੁਤ ਵਧੀਆ, ਬਹੁਤ ਵਧੀਆ ਬਾਈ।
ਬਹੁਤ ਵਧੀਆ, ਠੀਕ ਆ।
ਹਾਂਜੀ, ਬਹੁਤ ਵਧੀਆ।
ਇਹ ਘਰੇ ਤਿਆਰ ਕੀਤੇ ਜੀ? ਠੀਕ ਆ ਵੀਰੇ। ਲਓ ਜੀ ਬਾਈ, ਆ ਕੱਪ ਕੇ ਆ ਜਿਹੜੇ, ਇਹ ਵੀ ਘਰੇ ਤਿਆਰ ਕੀਤੇ ਆ ਤੇ ਇਹ ਵੀ ਜਿਹੜੇ ਸੰਗਤ ਨੂੰ ਰੱਖਣੇ ਆ ਹੁਣ।
ਸੱਚ ਤਾਂ ਕਹਿਣਾ ਹੀ ਪਊ।
ਆਹ ਕੇਕ ਵੀ ਬਾਈ ਨੇ ਆਪ ਤਿਆਰ ਕੀਤਾ। ਹੁਣ ਇਹ ਜਿਹੜਾ ਨਾ ਹੁਣ ਆਪਣਾ Bekeri ਦੀ ਜਿਹੜੀ ਸ਼ੁਰੂਆਤ ਲਈ ਤੇ ਮੰਨ ਲਓ ਬਾਬਾ ਜੀ ਨੇ ਕੇਕ ਜਿਹੜਾ ਗ੍ਰੰਥੀ ਸਿੰਘ ਨੇ ਉਹ ਕੱਟਣਗੇ ਤੇ ਕਿਉਂਕਿ ਕਿਉਂਕਿ ਦੁਕਾਨ ਦਾ ਉਦਘਾਟਨ ਆ ਤੇ ਸਾਰਿਆਂ ਨੂੰ ਇਹ ਕੇਕ ਵੀ ਜਿਹੜੀ ਜਿੰਨੀ ਵੀ ਸੰਗਤ ਬੈਠੀ ਹੈ ਨਾ ਤੇ ਸਾਰਿਆਂ ਨੂੰ ਇਹ ਕੇਕ ਵੀ ਖਵਾਇਆ ਜਾਣਾ ਵਾ।
ਸਤਿਨਾਮ ਵਾਹਿਗੁਰੂ। ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਧਾਈਆਂ।
ਆ ਜਿੰਨਾ ਵੀ ਸਮਾਨ ਰੱਖਿਆ, Piniya ਹੋ ਗਈਆਂ ਤੇ ਸੈਂਡਵਿਚ ਹੋ ਗਏ, ਪਕੌੜੇ ਗੋਭੀ ਵਾਲੇ ਹੋ ਗਏ, ਸਮੋਸੇ ਹੋ ਗਏ, ਚਟਨੀ ਹੋ ਗਈ ਆ, ਕੇਕ ਜਿਹੜਾ ਨਾਲ ਰੱਖਿਆ ਹੋਇਆ, ਕੱਪ ਕੇਕ ਹੋ ਗਏ ਆ ਤੇ ਨਿੱਕੀਆਂ ਨਿੱਕੀਆਂ ਚੋਕਲੇਟਾਂ ਬੱਚਿਆਂ ਵਾਸਤੇ, ਚਾਹ ਪਾਣੀ ਜਿੰਨਾ ਵੀ ਆ ਜਿਹੜਾ ਬਾਈ ਨੇ ਜਿਹੜਾ ਤਿਆਰ ਕੀਤਾ ਵਾ, ਸੌ ਪਰਸੈਂਟ ਸ਼ੁੱਧ ਮਿਲੂਗਾ ਬਾਈ ਜੀ, ਕੋਈ ਤੁਹਾਨੂੰ ਮਿਲਾਵਟ ਨਹੀਂ ਚੀਜ਼ ਦੇ ਮਿਲੂਗੀ। ਗੁਰਸਿੱਖ ਪਰਿਵਾਰ ਆ ਤੇ ਗੁਰਸਿੱਖ ਪਰਿਵਾਰ ਸਫਾਈ ਵੀ ਪੂਰੀ ਰੱਖੂਗਾ ਬਈ ਜਿਹੜੇ ਜੋ ਵੀ ਚੀਜ਼ ਆ ਹਨਾ। ਤੇ ਹੁਣ ਗੁਰੂ ਸਾਹਿਬ ਚੱਲੇ ਨੇ ਆਪਦੇ ਸੱਚਖੰਡ ਨੂੰ ਤੇ ਚਾਲੇ ਪਾਤੇ ਨੇ ਗੁਰੂ ਸਾਹਿਬ ਦੇ। ਲਓ ਜੀ, ਸਮਾਪਤੀ ਹੋ ਗਈ ਸੁਖਮਨੀ ਸਾਹਿਬ ਪਾਠ ਦੀ ਤੇ ਛਕਣ ਲੱਗ ਪਈ ਸੀ ਸੰਗਤ। ਜਿਹੜਾ ਆਪਣਾ ਬਾਈ ਰਾਮ ਸਿੰਘ ਉਹਨਾਂ ਨੇ
ਆ ਦੇਖੋ, ਸਮੋਸੇ ਤੇ ਬ੍ਰੈਡ ਪਕੌੜੇ ਤੇ।
ਕਿੱਦਾਂ ਲੱਗਿਆ ਜੀ ਤੁਹਾਨੂੰ ਟੇਸਟ ਜੀ?
ਬਹੁਤ ਵਧੀਆ ਜੀ, ਮਜ਼ੇਦਾਰ,
ਆਮ ਕੁਆਲਿਟੀ ਨਾਲ ਵਧੀਆ ਜੀ,
ਬਹੁਤ ਵਧੀਆ।
ਤੇ ਸੰਗਤ ਸਾਰੀ ਛਕ ਰਹੀ ਹੈ। ਇਹ ਜਿਹੜਾ ਸਾਰਾ ਸਮਾਨ ਆ ਬਾਈ ਰਾਮ ਸੇਵਕ ਨੇ ਜਿਹੜਾ ਆਪ ਘਰੇ ਤਿਆਰ ਕੀਤਾ ਹੋਇਆ ਵਾ। ਹਾਂ ਬਈ ਨਰੈਣ, ਕੇਕ ਕਿਵੇਂ ਲੱਗਾ ਬਾਈ?
ਚੌਥੀ ਪਲੇਟ ਆ ਹਿਸਾਬ ਲਾ।
ਬਹੁਤ ਵਧੀਆ। ਚੌਥੀ ਪਲੇਟ ਤੋਂ ਪਤਾ ਲੱਗ ਗਿਆ, ਸਹੀ ਗੱਲ ਆ ਹਨਾ ਬਈ ਕੇਕ ਸਿਰਾ ਹੀ ਆ ਨਾ। ਦੂਜੀ ਆ।
ਲੈ ਆਵੀਂ ਬਾਬਾ ਨਾਨਕਾ, ਇਹੋ ਜੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕ। ਪੂਰੀ ਬਾਬੇ ਨਾਨਕ ਨੇ ਆਸਾ ਕੀਤੀ ਪੂਰੀ, ਬਾਬੇ ਨਾਨਕ ਨੇ ਆਸ ਕੀਤੀ ਪੂਰੀ, ਬਾਬੇ ਨਾਨਕ।